ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਆਪਣੇ ਵੀਰ ਜਸਕਰਨ ਹੁਣਾਂ ਕੋਲ। ਟੌਪ ਦੀਆਂ ਝੋਟੀਆਂ ਵੀਰ ਜੀ, ਤਿੰਨ ਆ ਗਿਆ, ਤਿੰਨੇ ਸੂਏ ਸਵਾਏ ਆ। ਵੇਖੋ ਵੀਰ ਜੀ, ਐ ਨਿੱਕੇ ਨਿੱਕੇ ਸਿੰਗ, ਵੱਡੀਆਂ ਝੋਟੀਆਂ, ਫੁੱਲ ਰਿਕਾਰਡ ਵਾਲੀਆਂ। ਬਾਕੀ ਵੀਰ ਜੀ ਚੈਨਲ ਨੂੰ ਵੇਖਦੇ ਜਿਹੜੇ ਵੀਰ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚਾਹੀਦੀ। ਹੋਰ ਸੁਣਾਓ ਵੀਰ ਜੀ, ਪਹਿਲੀ ਵੀਡੀਓ ਫਿਰ ਹੈਂ?
ਹਾਂਜੀ,
ਚਲੋ ਵਧੀਆ ਜੀ ਵਧੀਆ। ਹੋਰ ਸੁਣਾਓ?
ਸਭ ਵਧੀਆ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਪਿੰਡ ਹਰੂਵਾਲ ਜੀ, ਨਜ਼ਦੀਕ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ ਹਾਂਜੀ, ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ।
ਪੰਝੱਤਰ ਦੋ ਅਠਾਸੀ ਸਤਾਈ ਤਿੰਨ ਵੀਹ।
ਹਾਂਜੀ। ਠੀਕ ਹੈ ਵੀਰੇ, ਠੀਕ ਹੈ ਵੀਰ ਜੀ।
ਹਾਂਜੀ, ਤੇ
ਕਿ- ਕਿੱਥੋਂ ਕਰੀਏ ਸਟਾਰਟਿੰਗ? ਇੱਧਰੋਂ ਕਰੀਏ, ਇੱਧਰੋਂ?
ਜਿੱਧਰੋਂ ਮਰਜ਼ੀ ਕਰ ਲਓ, ਖੋਲਾ ਕੋਮਲਾ।
ਚਲੋ ਇੱਧਰ ਆ ਕਰ ਲੈਂਦੇ। ਠੀਕ ਹੈ ਵੀਰ ਜੀ, ਝੋਟੀ ਆ ਗਈ ਹੈ ਨਾ?
ਹਾਂਜੀ,
ਠੀਕ ਹੈ ਜੀ। ਦੇਖੋ ਵੀਰ ਜੀ, ਕਿੰਨਵਾਂ ਵੀਰ ਜੀ ਸੂਆ ਹੋਊਗਾ?
ਸੂਆ ਦਾ ਦੂਜਾ ਜੀ।
ਠੀਕ ਹੈ ਵੀਰੇ, ਦੇਖੋ ਦੂਜਾ ਸੂਆ, ਥੱਲੇ ਕਰਮ ਵਾਲੀ ਨੇ ਪਾਂਡੀ ਬੰਨੀ ਆ।
ਬਾਹਰ ਲੈ ਜਾ, ਬਾਹਰ ਲੈ ਜਾ ਅੱਗੇ।
ਦੇਖੋ ਵੀਰ ਜੀ, ਕਰਮ ਵਾਲੀ ਨੇ ਥੱਲੇ ਪਾਂਡੀ ਬੰਨੀ ਆ, ਬਾਕੀ ਫੁੱਲ ਕੱਦ ਵਜਣ ਆ, ਸ਼ਾਹ ਕਾਲੀ ਜਾਨ ਵਰਗੀ ਆ। ਵੀਰ ਜੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਜੀ।
ਅੱਛਾ ਅੱਛਾ ਅੱਛਾ। ਦੁੱਧ ਦੱਧ ਕਿੰਨਾ ਕੁ ਵੀਰ ਜੀ ਫਿਰ?
ਹਾਂਜੀ, ਦੁੱਧ ਇਹਦੇ ਹੁਣ ਤੇਰਾਂ ਕਿਲੋ ਆ, ਬਾਰਾਂ ਕਿਲੋ ਦੀ ਗਾਰੰਟੀ ਹੋਏਗੀ।
ਠੀਕ ਹੈ ਵੀਰੇ, ਤੇਰਾਂ ਬਾਰਾਂ ਕਿਲੋਆਂ ਦੀ ਗਾਰੰਟੀ ਹੋਊਗੀ ਵੀਰ ਹੁਣੀਆਂ ਕਹਿੰਦੇ। ਚੰਗੀ ਵੱਡੀ ਝੋਟੀ ਆ, ਕੱਦ ਵਜਨ ਫੁੱਲ ਆ, ਸਿੰਗਲ ਹੱਡੀ ਦੀ ਝੋਟੀ। ਬਾਕੀ ਥਣ ਭਾਂਡਾ ਬਹੁਤ ਵਧੀਆ, ਕਰਮ ਵਾਲੀ ਨੂੰ ਥਣ ਥੁਣ ਲੱਗਾ। ਸਾਰੀਆਂ ਮਹਾਰਾਜ ਨੇ ਬਹੁਤ ਵਧੀਆ ਇੱਥੇ ਲਾਈਆਂ। ਮੈਂ ਕੀ ਵੱਡੀ ਝੋਟੀ ਆ ਫੁੱਲ। ਉਹ ਮੈਂ ਕਿਹਾ ਬੱਚਾ ਵੀਰ ਜੀ ਕੱਟਾ ਆ ਗਿਆ?
ਹਾਂਜੀ, ਤਿੰਨਾਂ ਦੇ ਕੱਟੇ ਜੀ।
ਠੀਕ, ਇਹ ਤਿੰਨਾਂ ਦੇ ਕੱਟੇ ਆ।
ਹਾਂਜੀ,
ਠੀਕ ਆ ਵੀਰ ਜੀ। ਦੇਖੋ ਵੀਰ ਜੀ ਝੋਟੀ। ਇਹਦਾ ਫਿਰ ਵੀਰ ਜੀ ਰੇਟ?
ਰੇਟ ਇਹਦਾ ਭਾਵੇਂ ਇੱਕ ਦਸ ਕਰੀ ਜਾਈਏ ਪੰਦਰਾਂ, ਪਚਾਨਵੇਂ ਹਜ਼ਾਰ ਚ ਛੋਟ ਕਰ ਦਾਂਗੇ।
ਹਾਂਜੀ, ਕਰ ਦਈਏ ਥੋੜੀ ਬਹੁਤੀ ਹੋਰ। ਚੰਗਾ, ਚਲੋ ਠੀਕ ਆ।
ਚਲੋ ਕਰ ਦਾਂਗੇ।
ਫੋਨ ਲਾਏ ਕੋਈ ਵੀਰ ਭਰਾ ਕਰ ਦਿਓ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਗਾੜੀ ਵੀਰ ਜੀ ਦੂਜੇ ਨੰਬਰ ਤੇ ਆ ਗਈ।
ਇਹ ਚਾਰ ਦੰਦ ਪਹਿਲਣ ਕੱਟੀ ਜੇ।
ਅੱਛਾ, ਚਾਰ ਦੰਦ ਪਹਿਲਣ ਕੱਟੀ। ਵੇਖੋ ਵੀਰ ਜੀ ਸਿੰਗ ਸੁੰਗ, ਇਹ ਕਿੱਥੋਂ ਕੱਢ ਕੇ ਲਿਆਂਦੇ ਵੀਰ ਜੀ ਨੇ ਕਿੰਨੇ ਫਿਰ?
ਇਹ ਫਿਰਿਆ ਤੁਰਿਆ ਹੀ ਆ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ
ਵੇਖੋ ਵੀਰ ਜੀ ਝੋਟੀ, ਥਣ ਥੁਣ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਵਧੀਆ ਲੱਗਾ। ਵੱਡੀ ਝੋਟੀ ਆ ਫੁੱਲ, ਸਿੰਗ ਸੁੰਗ ਬਹੁਤ ਵਧੀਆ, ਸ਼ਾਹ ਕਾਲੀ ਜਾਮਨ ਵਰਗੀ। ਵੇਖੋ ਵੀਰ ਜੀ ਥਣ ਥਣ ਵੀਰ ਜੀ ਨੋਕ ਵਾਲਾ ਲੱਗਾ ਫਿਰ। ਹਾਂ,
ਹਾਂਜੀ,
ਇਹਦੇ ਥੱਲੇ ਵੀਰ ਜੀ ਦੁੱਧ ਕਿੰਨਾ ਹੋਊ?
ਦੁੱਧ ਇਹਦੇ ਥੱਲੇ ਗਿਆਰਾਂ ਕਿਲੋ ਆ, ਦਸ ਕਿਲੋ ਕੇ ਦੋ ਡੰਗ ਚੋ ਕੇ ਲੈ ਜਾਓ।
ਲਓ ਵੀਰ ਜੀ, ਚੰਗੇ ਰਿਕਾਰਡ ਵਾਲੇ ਪਸ਼ੂ ਆ ਵੀਰ ਹੋਣਾ ਕੋਲ। ਵੀਰ ਹੋਣੀ ਕਹਿੰਦੇ ਕਿ ਦੁੱਧ ਚੋ ਕੇ ਮੇਰਾ ਵੀਰ ਕੋਈ ਦੋ ਟਾਈਮ ਚੋਏ, ਕੋਈ ਤਿੰਨ ਟਾਈਮ ਚੋਏ। ਕਿਉਂ ਵੀਰ ਜੀ?
ਹਾਂਜੀ ਹਾਂਜੀ, ਬਿਲਕੁਲ ਤਸੱਲੀ ਕਰੇ ਆਪਣੀ।
ਹਨਾ, ਆਪਣੀ ਤਸੱਲੀ ਕਰਕੇ, ਆਪਣੀ ਤਸੱਲੀ ਕਰਕੇ ਖੜੋ, ਬਾਅਦ ਚ ਨਾ ਕਿਸੇ ਨੂੰ ਕਹਿਣ ਵਾਲੇ ਬਣੋ। ਸਹੀ ਗੱਲ ਕਿ ਨਹੀਂ?
ਬਿਲਕੁਲ ਜੀ।
ਹਾਂਜੀ। ਬਾਕੀ ਵੀਰ ਜੀ ਇਹਦਾ ਰੇਟ ਕਰ ਲਈਏ ਫਿਰ ਆਪਾਂ।
ਰੇਟ ਦਾ ਜਿੰਨਾ ਮਰਜ਼ੀ ਕਰੀ ਜਾਈਏ, ਇੱਕ ਪੰਦਰਾਂ ਚੋਂ ਛੋਟ ਕਰ ਦਾਂਗੇ।
ਹਾਂਜੀ, ਇੱਕ ਪੰਦਰਾਂ ਜੋ ਕਰ ਦਈਏ ਥੋੜੀ ਬਹੁਤੀ,
ਹਾਂਜੀ, ਜਿੰਨੀ ਆਖੋਗੇ
ਪੰਜ ਹੀ ਛੱਡ ਦਈਏ।
ਲਿਆਓ ਕਰ ਦਾਂਗੇ। ਫਿਰ ਹਾਂ ਨਾ ਵਾਲਾ ਵੀਰ ਫੋਨ ਲਾਏ, ਐਵੇਂ ਸੌਦੇਬਾਜ਼ੀ ਨਾ ਕਰੇ।
ਚਲੋ ਠੀਕ ਠੀਕ ਆ, ਠੀਕ ਆ ਵੀਰ ਜੀ। ਜਿੰਨ ਵੱਡੀ ਝੋਟੀ ਆ ਵੀਰੇ ਫੁੱਲ ਐ, ਉਧਰ ਦੀ ਝੋਟੀ ਕੋਈ ਦੇਸੀ ਝੋਟੀ ਨਹੀਂ ਹੈਗੀ।
ਹਾਂਜੀ,
ਵੇਖੋ ਵੀਰ ਜੀ, ਬਾਕੀ ਵੀਰ ਜੀ ਜਿੰਨਾ ਪਸ਼ੂ ਰੱਖੇ ਪਤਾ ਲੱਗ ਹੀ ਜਾਣਾ।
ਬੱਚਾ ਦਸ ਗਿਆਰਾਂ ਦਿਨ ਦਾ।
ਠੀਕ ਹੈ ਵੀਰੇ, ਠੀਕ ਹੈ। ਵੇਖੋ ਵੱਡੀ ਝੋਟੀ ਆ ਫੁੱਲ।
ਹਾਂਜੀ,
ਬਾਕੀ ਵੀਰ ਜੀ ਇਹ ਦੂਜੇ ਨੰਬਰ ਤੇ ਆ ਗਈ ਕਰਮ ਵਾਲੀ।
ਤੀਜੇ।
ਅੱਜ ਤੀਜੇ ਤੇ ਕਿੱਥੋਂ ਲਿਆਂਦੇ ਨੇ ਕਿੰਨੇ ਕੱਢ ਕੇ?
ਇਹ ਹਰਿਆਣਾ ਸਾਈਡ ਦਾ ਜੇ ਮਾਲ ਸਾਰਾ।
ਅੱਛਾ ਅੱਛਾ ਅੱਛਾ, ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਆ।
ਹਾਂਜੀ, ਪਹਿਲੇ ਨੰਬਰ ਵਾਲੀ ਲੋਕਲ ਆ, ਉਹ ਸਾਡੇ ਇੱਧਰ ਦੀ ਪੈਦਾਇਸ਼ ਆ।
ਵੇਖੋ ਵੀਰੇ ਝੋਟੀ ਫੁੱਲ ਜੰਮੀ ਪਲੀ ਆ, ਕੱਦ ਵਜਨ ਫੁੱਲ ਆ ਵੀ। ਵੇਖੇ ਵੀਰ ਜੀ ਧਿਆਨ ਨਾਲ ਵੇਖੋ ਵੀਰ ਜੀ, ਥਣ ਥੁਣ ਇਹਨੂੰ ਵੀ ਕਰਮ ਵਾਲੀ ਨੂੰ ਬਹੁਤ ਵਧੀਆ ਲੱਗਾ। ਇਹਦੇ ਥੱਲੇ ਵੀਰੇ ਕਿੰਨਾ ਦੁੱਧ?
ਇਹਦੇ ਥੱਲੇ ਵੀ ਪੱਕਾ ਦਸ ਕਿਲੋ ਹੈਗਾ।
ਠੀਕ ਹੈ ਵੀਰੇ, ਲੱਗਦੀ ਵੀ ਦੰਦਾਂ ਨਹੀਂ ਹਲੇ ਹਨਾ।
ਹਾਂਜੀ, ਚੌਗੀ ਹੈ ਪਿਓਰ।
ਠੀਕ ਹੈ, ਠੀਕ ਹੈ, ਚੌਗੀ ਝੋਟੀ।
ਹਾਂਜੀ, ਤੇ ਸੂਈ ਨੂੰ ਇਹਨੂੰ ਅੱਜ ਛੇਵਾਂ ਦਿਨ ਜੇ।
ਠੀਕ ਹੈ, ਠੀਕ ਹੈ, ਹਲੇ ਤੇ ਕਰਮ ਵਾਲੀ ਵਧੂਗੀ ਮੈਂ ਹਲੇ ਚੱਲ ਕੇ।
ਹਾਂਜੀ ਹਾਂਜੀ ਹਾਂਜੀ, ਝੋਟੀਆਂ ਪੰਦਰਾਂ ਪੰਦਰਾਂ ਕਿਲੋ ਤੇ ਜਾਣਗੀਆਂ ਦੋਵੇਂ।
ਵੇਖੋ ਵੀਰ ਜੀ,
ਸਫ਼ਰ ਚੋਂ ਆਈਆਂ ਆ, ਸਫ਼ਰ ਬੜਾ।
ਸਹੀ ਗੱਲ ਆ ਵੀਰੇ। ਹਾਂਜੀ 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 ਹਾਂਜੀ, ਸਫ਼ਰ ਬੜਾ ਹਨਾ, ਤਾਂ ਕਰਕੇ ਪਿੱਛੇ ਦੋ ਤਿੰਨ ਦਿਨ।
ਹਾਂਜੀ,
ਵੇਖੋ ਬਾਕੀ ਵੀਰ ਜੀ ਸਿੰਘ ਸੁੰਗ ਕਰਮ ਵਾਲੇ ਨੂੰ ਬਹੁਤ ਵਧੀਆ ਲੱਗਾ। ਬਾਕੀ ਸਾਂਭੀ ਸਾਂਭ ਦਾ ਤੇ ਫਿਰ ਪਤਾ ਲੱਗ ਹੀ ਜਾਂਦਾ ਉਹਨਾਂ ਦੀ ਕੀ ਆ। ਬਾਕੀ ਮੇਰੇ ਵੀਰ ਭਰਾ ਆਪ ਸਿਆਣੇ ਆ। ਵੇਖੋ ਤਿੰਨ ਝੋਟੀਆਂ ਵੀਰਾਂ ਕੋਲ, ਤਿੰਨੇ ਸੂਈਆਂ ਸਵਾਈਆਂ। ਬਾਕੀ ਮੇਰਾ ਵੀਰ ਭਰਾ ਕੋਈ ਇੱਥੇ ਆਏ ਆਪਣੀ ਤਸੱਲੀ ਕਰਕੇ ਫਿਰ।
ਸੀਲ ਬੋਲਿਆ ਜਿਹੜਾ ਮਰਜ਼ੀ ਲੈ, ਧਾਰਾਂ ਵਿਖਾਲ ਦਿੰਨੇ ਆ।
ਠੀਕ ਹੈ, ਠੀਕ ਹੈ, ਆਵੇ। ਹਾਂਜੀ, ਕੋਈ ਗੱਲ ਨਹੀਂ ਵੀਰੇ। ਵੇਖੋ ਵੀਰੇ, ਵੇਖੋ ਧਿਆਨ ਨਾਲ, ਥੋੜਾ ਬੱਚੇ ਦਾ ਕਰਦੀ ਲੈ ਮੋਟਰ ਹੀ ਆ ਤੇ।
ਹਾਂਜੀ ਹਾਂਜੀ।
ਲਓ ਭਾਈ, ਬਹੁਤ ਵਧੀਆ ਵੀਰੇ ਝੋਟੀ ਬਹੁਤ।